ਬੁੜ੍ਹੀ ਬਾਰੇ ਪੁੱਛਣ 'ਤੇ ਚਰਨੋਂ ਨੇ ਰੋਂਦੇ-ਰੋਂਦੇ ਦੱਸਿਆ ਕਿ ਬੀਬੀ ਤਾਂ ਉੱਧਰਲੀ ਤਾਈ ਦੇ ਘਰੇ ਬੈਠਣ ਗਈ ਆ। ਘਰੇ ਨੀ ਬੈਠਿਆ ਜਾਂਦਾ ਉਹਤੋਂ? ਕਿਉਂ ਲਹੂ ਪੀਤਾ ਮੇਰਾ ਸਾਰਿਆਂ ਨੇ? ਦੱਸ ਕੌਣ ਸੁੱਖ ਦੇ ਗਿਆ ਤੈਨੂੰ? ਕੀਹਦੀਆਂ ਆਂਦਰਾਂ ਠਾਰਨ ਦੀ ਗੱਲ ਕਰਦੀ ਸੀ? ਦਲੇਰ ਨੇ ਬਿਨਾਂ ਕੁਝ ਸੁਣੇ ਬੱਸ ਚਰਨੋਂ ਦੇ ਮਾਰੀ ਜਾ ਰਿਹਾ ਸੀ। ਜੀ ਕੋਈ ਨੀ ਆਇਆ, ਸਹੁੰ ਲੱਗੇ। ਮੈਂ ਕਿਸੇ ਦੀ ਗੱਲ ਨੀ ਕਰਦੀ ਸੀਗੀ। ਮੈਂ ਤਾਂ ਆਪਣੀ ਹੋਣ ਵਾਲੀ ਔਲਾਦ ਬਾਰੇ ਸੁੱਖਣਾ ਸੁੱਖਦੀ ਸੀ, ਹੌਂਕੇ ਲੈਂਦੀ ਚਰਨੋਂ ਨੇ ਦੱਸਿਆ। ਆਹੋ ਮੈਨੂੰ ਪਤਾ, ਕੀਹਤੋਂ ਔਲਾਦ ਲੈਣ ਨੂੰ ਫਿਰਦੀ ਆਂ, ਕਮਜ਼ਾਤ ਤੀਵੀਂਏ, ਬਾਜ਼ ਆ ਜਾ ਬਾਜ਼। ਇਹ ਕਹਿੰਦਿਆਂ ਦਲੇਰ ਨੇ ਪੰਜ-ਸੱਤ ਹੋਰ ਜੜ ਦਿੱਤੀਆਂ ਚਰਨੋਂ ਦੇ। ਤੇ ਉੱਧਰੋਂ ਗਲੀ 'ਚ ਆਉਂਦੀ ਚਰਨੋਂ ਦੀ ਸੱਸ ਨੇ ਚੀਕਾਂ ਸੁਣੀਆਂ ਤਾਂ ਉਹਨੂੰ ਪਤਾ ਲੱਗ ਗਿਆ ਕਿ ਇਹ ਫੇਰ ਕੁੱਟਦਾ ਹੋਣਾ ਵਿਚਾਰੀ ਨੂੰ। ਵੇ ਕਿਉਂ ਮਾਰਦਾਂ ਜਵਾਕੜੀ ਦੇ ਕੰਜਰਾ, ਆਉਣ ਸਾਰ ਲੱਗ ਜਾਨਾਂ ਮਾਰਨ ਵਾਲੀ ਕਰਤੀ ਆ ਕੁੜੀ। ਵੇ ਦਫ਼ਾ ਹੋਣਿਆ, ਕਿਉਂ ਮਾਰਦਾਂ ਕੁੜੀ ਦੇ ਦੱਸ ਮੈਨੂੰ। ਭੱਜੀ ਆਉਂਦੀ ਦਲੇਰ ਸਿਉਂ ਦੀ ਬੀਬੀ ਠੇਡਾ ਖਾ ਕੇ ਡਿੱਗ ਪਈ ਤੇ ਡਿੱਗਦੀ-ਡਿੱਗਦੀ ਮਸਾਂ ਬਚੀ ਤੇ ਆ ਕੇ ਦਲੇਰ ਸਿਉਂ ਨੂੰ ਧੱਕਾ ਦੇ ਕੇ ਪਾਸੇ ਕੀਤਾ। ਤੈਨੂੰ ਕੁਛ ਪਤਾ, ਕੋਈ ਸੁਰਤ ਰਹਿੰਦੀ ਆ ਤੈਨੂੰ ਤਾਂ ਲੋਕਾਂ ਦੇ ਕੌਲੇ ਕੱਛਦੀ ਰਿਹਾ ਕਰ ਤੇ ਘਰੇ ਜੋ ਮਰਜ਼ੀ ਹੋਈ ਜਾਵੇ, ਮੈਨੂੰ ਕੰਮ ਨਾ ਕਰਨ ਦਿਓ ਕੋਈ। ਮੈਂ ਕਿੱਥੇ-ਕਿੱਥੇ ਨਸ਼ਾ ਰੱਖਦਾ ਰਹਾਂ। ਬੁੜੀਏ ਤੇਰੇ ਘਰ ਦੀ ਇੱਜ਼ਤ ਛੱਜ 'ਚ ਪਾ ਕੇ ਛੰਡ ਦੇਊ। ਇਹ ਮਿੱਟੀ 'ਚ ਮਿਲ ਜੂ ਬਣੀ ਬਣਾਈ, ਉਦੋਂ ਫਿਰਦੀ ਰਹੀਂ ਕੌਲੇ ਕੱਛਦੀ। ਦਲੇਰ ਸਿਉਂ ਦੇ ਮੂੰਹ ਵਿੱਚ ਜੋ ਆਉਂਦਾ ਤੇ ਉਹ ਕੱਢੀ ਜਾ ਰਿਹਾ ਸੀ। ਤੇ ਚਰਨੋਂ ਰੋਂਦੀ ਹੋਈ, ਹਾਏ ਜੀ ਮੈਂ ਕੀ ਕਰਤਾ, ਗਲਤੀ ਹੋ ਗਈ ਜੀ, ਮੈਨੂੰ ਪਤਾ ਨੀ ਲੱਗਿਆ ਤੁਹਾਡੇ ਆਉਣ ਦਾ, ਮਾਫ਼ ਕਰ ਦਿਓ, ਕਹਿੰਦੀ ਹੋਈ ਹੁਬਕੀ-ਹੁਬਕੀ ਰੋਈ ਜਾਂਦੀ ਸੀ। ਲੀੜਾ ਲੱਤਾ ਪਾ ਆਪਦੇ ਤੇ ਚੱਲ ਤੇਰੇ ਪਿਓ ਦੇ ਬੂਹੇ ਛੱਡ ਕੇ ਆਵਾਂ ਤੈਨੂੰ। ਕਿੱਥੋਂ ਕਮਜ਼ਾਤ ਮੇਰੇ ਪੱਲੇ ਪਾ ਤੀ, ਸਰਦਾਰਾਂ ਦਾ ਪੁੱਤ ਤੇ ਤੀਵੀਂ ਨੇ ਥੱਲੇ ਲਾਹ ਕੇ ਰੱਖ ਤਾ। ਛੇਤੀ ਲੀੜਾ ਲੱਤਾ ਪਾ ਝੋਲੇ ਵਿੱਚ, ਮੈਂ ਨੀ ਰੱਖਣੀ ਹੁਣ। ਦਲੇਰ ਸਿਉਂ ਭਖਿਆ ਭਖਾਇਆ ਬੂਹਿਓਂ ਬਾਹਰ ਹੋ ਗਿਆ। ਚਰਨੋਂ ਡਰੀ ਹੋਈ ਦਲੇਰ ਸਿਉਂ ਦੀ ਬੇਬੇ ਨੂੰ ਹੱਥ ਜੋੜਦੀ ਬੋਲੀ, ਬੇਬੇ ਮੇਰੀ ਕੋਈ ਗਲਤੀ ਨਹੀਂ, ਮੈਂ ਕੁਛ ਨੀ ਕੀਤਾ, ਮੈਨੂੰ ਨਾ ਛੱਡ ਕੇ ਆਇਓ, ਮੇਰਾ ਪਿਓ ਮਰ ਜੂ। ਮਾਂ ਜੀ ਮੈਂ ਮੂੰਹੋਂ ਆਵਾਜ਼ ਨੀ ਕੱਢਦੀ, ਆਪਦੇ ਪੁੱਤ ਨੂੰ ਸਮਝਾ ਲੈ ਬੇਬੇ। ਤੇ ਚਰਨੋਂ ਫਿਰ ਰੋਣ ਲੱਗ ਗਈ। ਐਂ ਕਿਵੇਂ ਛੱਡ ਕੇ ਆਊ ਤੈਨੂੰ, ਮੈਂ ਬੈਠੀ ਆਂ, ਤੂੰ ਚਿੰਤਾ ਨਾ ਕਰ, ਪਾਣੀ ਦੀ ਘੁੱਟ ਪੀ ਮੇਰੀ ਧੀ। ਮੈਨੂੰ ਪਤਾ ਸੀ ਮੇਰੇ ਮਗਰੋਂ ਆਜੂ ਰੋਡਾ ਲੱਗਿਆ, ਮੈਂ ਤਾਂ ਸੋਚਿਆ ਕਿ ਹੁਣ ਨਿੰਮਾ ਆਊ। ਇਹ ਪਤਾ ਨੀ ਕਦੋਂ ਮੱਤ ਆਊ ਪਾਪੀ ਨੂੰ, ਇਹਦੇ ਨਾਲੋਂ ਤਾਂ ਮੇਰੇ ਧੀ ਹੁੰਦੀ, ਮੈਂ ਵਿਆਹ ਕੇ ਤੋਰ ਦਿੰਦੀ। ਮੇਰੇ ਪਤਿਆਰੇ ਦੀ ਗੁੜ੍ਹਤੀ ਆ ਇਹਨੂੰ ਕੰਜਰ ਨੂੰ, ਉਹ ਵੀ ਬਥੇਰੀ ਸਿੰਗ ਮਿੱਟੀ ਚੱਕੀ ਰੱਖਦਾ ਸੀ, ਆਪ ਤਾਂ ਮਰ ਗਿਆ, ਇਹ ਵੀ ਬਣਾ ਗਿਆ ਆਪਦੇ ਵਰਗਾ। ਨੀ ਭੋਰਾ ਤਰਸ ਨੀ ਚੰਦਰੇ ਨੂੰ। ਕੱਲ੍ਹ ਨੂੰ ਤੇਰੀ ਮਾਸੀ ਜਾਊ ਤੇਰੇ ਨਾਨਕਿਆਂ ਦੇ ਸੁਨੇਹਾ ਘੱਲੂੰ ਪੁੱਤ, ਤੇਰੇ ਮਾਮੇ ਨੂੰ, ਉਹੀ ਸੂਤ ਕਰੂ ਇਹਨੂੰ। ਚੱਲ ਮੇਰੀ ਧੀ ਘੁੱਟ ਪਾਣੀ ਪੀ ਲਾ, ਕਿਵੇਂ ਦੰਦਾਂ 'ਚੋਂ ਲਹੂ ਨਿਕਲਦਾ, ਵਹਿਸ਼ੀ ਐ ਇਹ ਤਾਂ।